ਤੁਸੀਂ ਦੇਖ ਰਹੇ ਜੇ Max24 Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। 3 ਦਿਨਾਂ ਤੋਂ ਹੋ ਰਹੀ ਬਾਰਿਸ਼ ਅਤੇ ਦਰਿਆ ਦੇ ਪਾਣੀ ਦਾ ਪੱਧਰ ਵਧਣ ਕਾਰਨ ਲੋਕਾਂ ਦੇ ਘਰ 'ਚ ਵੜਿਆ ਪਾਣੀ। ਲੋਕ ਘਰ ਛੱਡਦੇ ਵਰਦੇ ਮੀਂਹ 'ਚ ਦਰਿਆ ਦੇ ਕੰਢੇ ਬੈਠਣ ਨੂੰ ਹੋਏ ਮਜਬੂਰ। ਇਸ ਸੰਬੰਧੀ ਲੋਕਾਂ ਦਾ ਕੀ ਕਹਿਣਾ ਹੈ, ਆਓ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਵੀ ਦੇਖੋ ਹੈਪੀ ਸਬਰਾਨ ਦੀ ਵਿਸ਼ੇਸ਼ ਰਿਪੋਰਟ।
ਮਾਤਾ, ਕੀ ਨਾਂ ਕੀ ਤੁਹਾਡਾ?
ਵੀਰ ਜੀ, ਦੇਵੀ ਮੇਰਾ ਨਾਮ ਆ।
ਤੇ ਕਿਹੜਾ ਪਿੰਡ ਆ?
ਸਭਰਾ ਪਿੰਡ ਆ।
ਤਾਂ ਕਿੰਨਾ ਕੁ ਪਾਣੀ ਜਿਹੜਾ ਘਰ ਦੇ ਵਿੱਚ ਆ ਗਿਆ?
ਪਾਣੀ ਤਾਂ ਬਹੁਤ ਦਾ, ਵੇਖੋ ਸਾਹਮਣੇ ਤੁਹਾਡੇ ਸਭ ਕੁਝ ਹੋਣ ਡਿਆ। ਸਮਾਨ ਕੱਢਣ ਡੇ, ਚਾਰ ਕੱਢਣ ਡੇ, ਸਮਾਨ ਸਾਡਾ ਅੰਦਰ ਰੁੜਨ ਡਿਆ, ਪਾਣੀ ਅੰਦਰਾਂ 'ਚ ਪੈ ਗਿਆ, ਕੋਠੀ 'ਚ ਪੈ ਗਿਆ। ਤੇ ਰਾਤ ਦਾ ਮੀਂਹ ਬਾਰਿਸ਼ ਨਾਲ ਸਾਨੂੰ ਆਵੇ ਕੀ ਹਾਲ ਬਣਿਆ ਡੰਗਰਾਂ ਦਾ, ਭੁੱਖੇ ਤੇ ਆਏ, ਮੈਂ ਹੀ ਭੁੱਖੇ ਤੇ ਬੈਠੇ ਆ, ਟਾਈਮ ਪਾਸ ਕਰਨ ਡਏ ਆ। ਤੇ
ਸਮਾਨ ਹੁਣ ਤੁਸੀਂ ਕਿੱਥੇ ਰੱਖਿਆ ਫਿਰ?
ਸਮਾਨ ਸਾਡਾ ਅੰਦਰ ਹੀ ਆ, ਅਸੀਂ ਮਾੜਾ ਮੋਟਾ ਵਰਤਣ ਜੋਗਾ ਵੀ ਨਹੀਂ ਲਿਆਂਦਾ, ਲੀੜੇ ਪਾਉਣ ਜੋਗੇ ਵੀ ਆਵੇ ਪਏ ਮਾੜੇ ਮੋਟੇ ਲਿਆਂਦੇ ਆ।
ਤੇ ਬੰਨ ਤੇ ਆਣ ਕੇ ਬਹਿ ਗਏ ਜੋ?
ਤੇ ਬੰਨ ਤੇ ਆਵੇ ਤੰਬੂ ਲਿਆਇਆ, ਮੋਟਰਸਾਈਕਲ ਤੁਹਾਡੇ ਸਾਹਮਣੇ ਖੜੇ ਆ, ਸੰਦ ਸਾਰੇ ਖੜੇ ਆ। ਕਾਕਾ ਸਾਡਾ ਬਾਹਰ ਗਿਆ, ਕਾਕਾ ਸਾਡਾ ਇੱਥੇ ਨਹੀਂ ਦਾ, ਤੇ ਅਸੀਂ ਦੋਵੇਂ ਜੀ ਆ। ਸਾਡਾ ਮੰਦਾ ਹਾਲ ਆ। ਸਾਡੀ ਕੋਈ ਵਾਰਲੈਸ, ਚਲੋ ਧੰਨਵਾਦ ਉਹਦੇ ਜਿਹੜਾ ਸਾਨੂੰ ਕੱਲ ਚਾਰ ਤੇ ਚੋਕਰ ਦੇ ਗਿਆ, ਸ਼ਾਬਾਸ਼ ਉਹਦੇ।
ਜਿਸ ਤਰ੍ਹਾਂ ਮੰਤਰੀ ਸਾਹਿਬ ਆਏ ਸੀ ਨਾ?
ਹਾਂਜੀ, ਮੰਤਰੀ ਸਾਹਿਬ ਲਾਲ ਜੀ ਭੁੱਲਰ ਜੀ ਆਏ ਸੀ ਕੱਲ, ਤਾਂ ਆਏ ਕੋਈ ਸਾਡੇ ਗੜੀ ਹੋਇਆ ਨੀ ਗਾ, ਗੱਲ ਤਾਂ ਲੰਘ ਗਏ। ਅੱਜ ਵਿਚਾਰੇ ਚਲੋ ਜੋ ਉਹਨਾਂ ਨੇ ਆਖਿਆ ਹਿੰਮਤ ਕਰਾਂਗੇ ਅਸੀਂ ਤੁਹਾਡੀ ਜਿੰਨੀ ਵੀ ਹੋਈ ਕਰਾਂਗੇ।
ਜਿਸ ਤਰ੍ਹਾਂ ਸਰਪੰਚ ਅਵਤਾਰ ਸਿੰਘ ਹੁਣੇ ਵੀ ਨਾਲ ਆਏ ਸੀ ਤੇ ਤੇ ਸਮਾਨ ਸਾਰਾ ਤੁਹਾਨੂੰ ਦੇ ਗਏ ਆ?
ਹਾਂਜੀ, ਆਏ ਸੀ, ਪਰਸੋਂ ਆਏ ਸੀ ਵਿਚਾਰੇ। ਹੁਣ ਹਾਂਜੀ, ਦੇ ਕੇ ਗਏ ਆ। ਤੇ ਉਹਨੇ ਕਿਹਾ ਚਲੋ ਤੁਹਾਡਾ ਵੀ ਹੱਲਾ ਜਿਵੇਂ ਹੋਇਆ।
ਹਾਂਜੀ। ਹਾਂਜੀ ਬਾਬਾ ਜੀ।
ਮੇਰਾ ਨਾਮ ਸੀਤਲ ਸਿੰਘ ਆ ਜੀ। ਮੈਂ ਗੁਰਦੁਆਰਾ ਸਾਹਿਬ ਦਾ ਸੇਵਾਦਾਰ ਇੱਥੇ ਠਾੜ। ਤੇ ਜੋ ਦੋ ਸਾਲ ਪਹਿਲਾਂ ਜਿਹੜਾ ਪਾਣੀ ਆਇਆ ਸੀ ਨਾ, ਉਹਦੇ ਨਾਲ ਪਾਣੀ ਇਸ ਵਕਤ ਵੱਧ ਚੁੱਕਾ ਵਾ। ਬੰਨ ਤੋਂ ਅੰਦਰ ਜਿਹੜੀ ਆ ਫਸਲ ਮੇਰਾ ਕਿਸੇ ਕਿਸਾਨ ਦੀ ਨਹੀਂ ਰਹਿ ਗਈ। ਬਹੁਤ ਬੁਰੀ ਹਾਲਤ ਆ। ਤੇ ਕੋਈ ਸ਼ਾਸਨ ਜਾਂ ਪ੍ਰਸ਼ਾਸਨ ਜਿਹੜਾ ਨਾ ਵਾ ਕਿ ਇਸ ਬੰਨ ਤੋਂ ਲੈ ਕੇ ਦੂਸਰੇ ਬੰਨ ਤੱਕ ਪਾਣੀ ਜਿਹੜਾ ਵਾ ਲਗਭਗ ਲੱਗ ਚੁੱਕਾ ਵਾ। ਮਹਾਰਾਜ ਕਿਰਪਾ ਕਰੇ, ਜਿਹੜੀਆਂ ਬਰਸਾਤਾਂ ਦਾ ਸਾਨੂੰ ਇਹ ਦੱਸਣ ਡਿਆ ਵੀ 2 ਦਿਨ ਇਹ ਮੀਂਹ ਹੈ ਹੋਰ ਹੈਗਾ ਵਾ, ਕਿਰਪਾ ਕਰਕੇ ਮੀਂਹ ਜੇ ਨਾ ਹੀ ਪਵੇ ਤੇ ਸੰਗਤ ਦਾ ਮਾਲ ਡੰਗਰ ਦਾ ਬਚਾ ਸਕਦਾ ਵਾ, ਫਸਲਾਂ ਤੱਕ ਤਬਾਹ ਹੋ ਚੁੱਕੀਆਂ ਵਾ।
ਦੇਖਿਆ ਕਿ ਘਰਾਂ ਦੇ ਵਿੱਚ ਘਰ ਛੱਡ ਕੇ ਕਈ ਉੱਚੇ ਥਾਂ ਤੇ ਆਣ ਕੇ ਤੇ ਤਰਪਾਲਾਂ ਪਾ ਕੇ ਗੁਜ਼ਾਰਾ।
ਜਿੰਨੇ ਵੀ ਬੰਨ ਤੋਂ ਅੰਦਰ ਘਰ ਨੇ, ਉਹ ਸਾਰੇ ਸਾਰੇ ਲਗਭਗ ਮਾਲ ਡੰਗਰ ਬਾਹਰ ਕੱਢ ਕੇ ਲੈ ਆਏ ਆ। ਸਮਾਨ ਕਿਸੇ ਦਾ ਨਿਕਲਿਆ ਤੇ ਕਿਸੇ ਦਾ ਨਹੀਂ ਨਿਕਲਿਆ। ਤੇ ਇੱਥੋਂ ਜਿੱਥੇ ਅਸੀਂ ਹਾੜ ਦੇ ਵਿੱਚ ਮੇਲਾ ਮਨਾਉਣੇ ਆ, ਉਸ ਜਗ੍ਹਾ ਦੇ ਉੱਤੇ ਢਾਹ ਲਾ ਕੇ ਘੱਟੋ ਘੱਟ ਵੀ 30-35 ਕਿੱਲੇ ਜਿਹੜੀ ਜ਼ਮੀਨ ਆ, ਅੱਜ ਇਸ ਦੋ ਤਿੰਨਾਂ ਦਿਨਾਂ ਦੇ ਵਿੱਚ ਜਿਹੜੀ ਆ ਨਾ, ਉਹ ਬਰਬਾਦ ਕਰਤੀ ਮੀਂਹ ਨੇ। ਆਉਣ ਵਾਲੇ ਸਮੇਂ 'ਚ ਮਹਾਰਾਜ ਕਿਰਪਾ ਕਰੇ, ਸੰਗਤਾਂ ਦਾ ਭਲਾ ਕਰੇ ਤੇ ਜਿਹੜਾ ਜਿੰਨਾ ਕੁ ਸਮਾਨ ਹੈਗਾ ਵਾ, ਇੰਨਾ ਕੁ ਸਾਡਾ ਬਚਿਆ ਰਵੇ। ਅਸੀਂ ਇੰਨੇ ਦੇ ਵਿੱਚ ਹੀ ਰਹਿ ਜਾਈਏ, ਇੰਨਾ ਬੜਾ ਵਾ। ਪਰ ਜਿਹੜਾ ਹਾਲ ਵਾ, ਅਜੇ ਕਹਿਣ ਵਾਲੀ ਗੱਲ ਕੋਈ ਨਹੀਂ ਗੀ, ਕੁਝ ਕਹਿ ਨਹੀਂ ਸਕਦੇ ਕੀ ਹੋਣਾ ਤੇ ਕੀ ਨਹੀਂ ਹੋਣਾ। ਤੇ ਪ੍ਰਸ਼ਾਸਨ ਅੱਗੇ ਤੇ ਸ਼ਾਸਨ ਅੱਗੇ ਸਾਡਾ ਇਹੋ ਹੀ ਬੇਨਤੀ ਆ ਕਿ ਕਿਰਪਾ ਕਰਕੇ ਇਹਨਾਂ ਗਰੀਬਾਂ ਦੀ ਸਾਰ ਲਵੋ, ਕਿਉਂਕਿ ਇਹਨਾਂ ਦੀ ਪ੍ਰਮਾਤਮਾ ਨੇ ਤਾਂ ਜੋ ਮਾਰ ਕਰਨੀ ਸੀ ਕਰਨੀ ਸੀ, ਉਹ ਕਰਤੀ ਆ। ਹੁਣ ਸ਼ਾਸਨ ਤੇ ਪ੍ਰਸ਼ਾਸਨ ਤੇ ਥੋੜਾ ਇਹਨਾਂ ਨੂੰ ਆਸਰਾ ਹੈਗਾ ਵਾ, ਜੇ ਕਰ ਸਕਦੇ ਆ ਤੇ ਮਿਹਰਬਾਨੀ ਕਰਕੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਤਾਂ ਕਿ ਇਹ ਲੋਕ ਜਿਹੜੇ ਆ ਰੋਟੀ ਖਾਂਦੇ ਰਹਿ ਜਾਣ। ਇਸ ਵਾਸਤੇ ਸਾਰੀ ਸੰਗਤ ਨੂੰ ਵੀ ਬੇਨਤੀ ਆ ਭਾਈ, ਵੱਧ ਤੋਂ ਵੱਧ ਜਿੰਨੀ ਹੋ ਸਕਦੀ ਇਹਨਾਂ ਦੀ ਮਦਦ ਕਰੋ, ਕਿਉਂਕਿ ਇਸ ਵਕਤ ਇਹ ਜਿਹੜਾ ਬੰਨ ਤੋਂ ਅੰਦਰਲਾ ਬੰਨਾ ਜਿਹੜਾ ਵਾ ਸਾਰਾ ਡੁੱਬ ਚੁੱਕਾ ਵਾ। ਤਾਂ ਨਾ ਡੰਗਰਾਂ ਦਾ ਕੁਝ ਰਹਿਣ ਵਾਸਤੇ, ਬੰਨਣ ਵਾਸਤੇ ਕੋਈ ਵੀ ਚੀਜ਼ ਨਹੀਂ ਬਚੀ। ਚੰਦ ਘਰ ਜਿਹੜੇ ਬੰਨ ਦੇ ਉੱਤੇ ਆ ਕੇ ਖੜੇ ਆ, ਬੈਠੇ ਆ, ਤੇ ਬੰਨ ਦੇ ਉੱਤੇ ਕੋਈ ਪਤਾ ਨਹੀਂ ਇਹ ਕੀ ਬਣਨਾ ਤੇ ਕੀ ਨਹੀਂ ਬਣਨਾ। ਇਸ ਵਾਸਤੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਕਿਰਪਾ ਕਰਕੇ ਇਹਨਾਂ ਗਰੀਬਾਂ ਦੀ ਸਾਰ ਲਵੋ ਤੇ ਇਹਨਾਂ ਦੀ ਬਾਂਹ ਫੜੋ ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਇਹਨਾਂ ਦਾ ਕੁਝ ਥੋੜਾ ਬਤੀਤ ਸੌਖਾ ਹੋ ਸਕੇ। ਇੰਨੀ ਕੁ ਬੇਨਤੀ ਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।